sleda ਕੀ ਹੈ, ਇਸ ਦਾ ਸਾਡੇ ਸਮਾਜ ਨਾਲ ਕੀ ਸੰਬੰਧ ਹੈ, ਕੀ sleda ਹੈਗਾ ਕਿ ਜਾਂ ਇੱਕ ਮਿਥਿਹਾਸਕ ਕਹਾਣੀ ਹੈ ਜਾਂ ਇੱਕ ਵਹਿਮ ਭਰਮ ਤੇ ਡਰ ਆ। ਪਰ ਕੁਝ ਲੋਕਾਂ ਦਾ ਵਿਚਾਰ ਹੈ ਕਿ sleda ਇੱਕ ਜੀਵ ਹੁੰਦਾ ਆ ਜਿਹੜਾ ਕਿ ਗਰਮੀਆਂ 'ਚ ਖਾਸ ਕਰਕੇ ਉਹਨਾਂ ਦੇ ਲੋਕਾਂ ਦਾ ਵਿਚਾਰ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਉਹ ਆਪਣੀ ਜਦੋਂ ਕਿਤੇ ਕੋਈ ਬੰਦਾ ਦੇ ਨਿਕਲਦਾ ਜਾਂ ਮਨੁੱਖ ਜਾਂਦਾ ਹੋਵੇ ਤਾਂ ਉਹਨੂੰ ਵੇਖ ਕੇ ਉਹ ਕੀ ਕਰਦਾ, ਕਦੀ ਕੋਈ ਵੀ ਰੂਪ ਧਾਰ ਲੈਂਦਾ। ਜਿਵੇਂ ਜਿਵੇਂ ਉਹ ਘੋੜੇ ਦਾ ਰੂਪ ਧਾਰ ਸਕਦਾ, ਖੱਚਰ ਦਾ, ਖੋਤੇ ਦਾ, ਬਾਂਦਰ ਦਾ, ਐਨੀ ਵਨ ਮਨੁੱਖ ਦਾ, ਲੜਕੀ ਦਾ, ਲੜਕੇ ਦਾ, ਕੋਈ ਵੀ ਰੂਪ ਧਾਰਨ ਕਰ ਸਕਦਾ। ਕੁਝ ਲੋਕਾਂ ਦਾ ਵਿਚਾਰ ਹੈ ਕਿ sleda ਇੰਜ ਦਾ ਹੁੰਦਾ। ਹੁਣ ਉਹਦਾ ਇੱਕ ਡਰ ਜਿਹੜਾ ਵਾ ਲੋਕਾਂ ਦੇ ਵਿੱਚ ਬਰਕਰਾਰ ਰਹਿੰਦਾ ਕਿ sleda ਕਿਹੜਾ ਵਾ ਉਹ ਨੁਕਸਾਨ ਕਰ ਸਕਦਾ। ਇਹਦਾ ਭਾਵ ਹੈ ਕਿ ਇਹ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਤਾਂ ਹੋਵੇਗੀ, ਆਖਰਕਾਰ ਇਹਦਾ ਪ੍ਰਗਟਾਵਾ ਕਿੰਜ ਹੋਇਆ। ਜਦੋਂ ਇਹਨੂੰ ਅਸੀਂ ਦੂਜੇ ਪੱਖ ਤੋਂ ਵੇਖਦੇ ਹਾਂ ਤੇ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਜਿਹਦਾ ਸਾਡੇ ਸਮਾਜ 'ਚ ਬਹੁਤ ਸਾਰੇ ਵਹਿਮ ਭਰਮ ਰਹੇ, ਜਿਨ੍ਹਾਂ ਦਾ ਅੱਜ ਸਾਡੇ ਸਮਾਜ 'ਚੋਂ ਖਤਮ ਹੋ ਗਈ ਕਹਾਣੀ। ਜਿੱਦਾਂ ਕਿਹਾ ਜਾਂਦਾ ਸੀ ਕਿ ਡੱਡੂ ਡੱਡੀ ਦਾ ਵਿਆਹ ਕਰ ਦੋ ਮੀਂਹ ਪੈ ਜਾਂਦਾ, ਜਾਂ ਜੇ ਮਤਲਬ ਕਾਂ ਨਾਲ ਗੱਲਾਂ ਕਰਨੀਆਂ ਜਾਂ ਕਿਸੇ ਹੋਰ ਜੀਵ ਨਾਲ ਗੱਲਾਂ ਕਰਨੀਆਂ, ਕਹਿਣ ਤੋਂ ਭਾਵ ਕਿ ਬਹੁਤ ਸਾਰੇ ਵਹਿਮ ਭਰਮ ਸੀ, ਜਾਂ ਜਿਨ੍ਹਾਂ ਦੇ ਨਾਲ ਇਹ ਕਿਹਾ ਜਾਂਦਾ ਸੀ ਕਿ ਮਾਮਾ ਭਾਂਜਾ ਨਾ ਇਕੱਠਾ ਬਵੇ ਤਾਂ ਉੱਤੋਂ ਬਿਜਲੀ ਚਮਕ ਜਾਂਦੀ ਆ। ਆਪਾਂ ਇਹਨਾਂ ਸਾਰੀਆਂ ਵੀਡੀਓਜ਼ ਦੇ ਸੰਬੰਧ 'ਚ ਗੱਲ ਕਰ ਚੁੱਕੇ ਹਾਂ ਤੇ ਬਹੁਤ ਸਾਰੇ ਸੱਜਣਾਂ ਦੇ ਚੰਗੇ ਸੁਨੇਹੇ ਆਏ। ਕਹਿਣ ਤੋਂ ਭਾਵ ਬਹੁਤ ਸਾਰੇ ਵਹਿਮ ਸੀ। ਇਸੇ ਤਰ੍ਹਾਂ ਸਲੇਡੇ ਬਾਰੇ ਵੀ ਕੁਝ ਲੋਕਾਂ ਨੇ ਡਰ ਤੇ ਵਹਿਮ ਪਾ ਦਿੱਤਾ ਕਿ ਕੋਈ ਮਨੁੱਖ ਜਿਹੜਾ ਵਾ ਜਦੋਂ ਕਿਤੇ ਜਾਂਦਾ ਤਾਂ ਉਹਦੇ ਦਿਮਾਗ 'ਚ ਇੱਕ ਡਰ ਪਾ ਛੱਡੋ ਕਿ ਤੈਨੂੰ ਖਤਰਾ ਆ, ਉਹਨੂੰ ਰੋਕਣ ਦੇ ਲਈ। ਤੇ ਅਕਸਰ ਇਹ ਕਿਹਾ ਜਾਂਦਾ ਕਿ ਜਦੋਂ ਦੁਪਹਿਰ ਹੁੰਦੀ ਸੀ ਗਰਮੀਆਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ, ਤੇ ਕੋਈ ਜਿਹੜਾ ਅੱਜ ਇੱਕ sleda ਇੱਕ ਜੀਵ ਹੁੰਦਾ ਜਿਹੜਾ ਉਹ ਆਪੋ ਆਪਣੀਆਂ ਸ਼ਕਲਾਂ ਵੇਖ ਕੇ ਬੰਦੇ ਦਾ ਨੁਕਸਾਨ ਕਰ ਸਕਦਾ। ਪਰ ਵੀਰੋ ਹੁਣ ਸਵਾਲ ਖੜਾ ਇਹ ਹੁੰਦਾ ਕਿ ਆਪਣੀ ਜ਼ਿੰਦਗੀ 'ਚ, ਹੁਣ ਮੇਰੀ ਵੀ ਉਮਰ ਕਾਫੀ ਹੋ ਗਈ ਆ, ਲਗਭਗ ਤਰਤਾਲੀ ਸਾਲ ਦੇ ਕਰੀਬ, ਮੈਂ ਆਪਣੀ ਜ਼ਿੰਦਗੀ ਅਜੇ ਤੱਕ sleda ਨਹੀਂ ਵੇਖਿਆ, ਮੈਂ ਆਪਣੀ ਜ਼ਿੰਦਗੀ 'ਚ ਇੱਛਾਧਾਰੀ ਸੱਪ ਨਹੀਂ ਵੇਖਿਆ, ਮੈਂ ਆਪਣੀ ਜ਼ਿੰਦਗੀ 'ਚ ਇੱਛਾ ਕੋਈ ਭੂਤ ਪ੍ਰੇਤ ਆਤਮਾ ਨਹੀਂ ਵੇਖੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪਖੰਡੀਆਂ ਜਗ੍ਹਾ ਤੋਂ ਦੀਵੇ ਚੁੱਕੇ ਨੇ, ਪਖੰਡੀਆਂ ਜਗ੍ਹਾ ਦਾ ਜੋ ਵੀ ਜਿਹੜਾ ਆਮ ਪਖੰਡੀਆਂ ਜਗ੍ਹਾ ਕਿਸੇ ਧਰਮ ਦੇ ਨਾਲ ਸੰਬੰਧਿਤ ਨਹੀਂ, ਜਿਹੜੀਆਂ ਆਪਣੇ ਆਪ ਹੀ ਸਿਰਜੀਆਂ ਹੁੰਦੀਆਂ ਨੇ ਵਹਿਮਾਂ ਭਰਮਾਂ ਦੇ ਵਿੱਚੋਂ, ਜਿੱਥੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਰੋਕਿਆ, ਤੇ ਮੈਨੂੰ ਅਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ। ਇਹ ਇਸ ਕਰਕੇ ਮੈਂ ਕਹਿ ਸਕਦਾ ਕਿ ਇਹ ਚੀਜ਼ਾਂ ਮੈਨੂੰ ਅਜੇ ਤੱਕ ਨਹੀਂ ਮਿਲੀਆਂ। ਹੋ ਸਕਦਾ ਕਿਸੇ ਵੀਰ ਨੂੰ ਮਿਲੀਆਂ ਹੋਣ, ਉਹ ਥੱਲੇ ਕਮੈਂਟ ਦੇ ਕੇ ਜ਼ਰੂਰ ਵਿਚਾਰ ਸਾਂਝਾ ਕਰ ਸਕਦਾ ਆ। ਹੁਣ ਵੀਰੋ ਜਿਹੜਾ ਇਹ sleda ਹੋ ਗਿਆ, ਵਹਿਮ ਭਰਮ ਹੋ ਗਿਆ, ਅੰਧ ਵਿਸ਼ਵਾਸ ਹੋ ਗਿਆ, ਇਹ ਆਉਂਦੇ ਕਿੱਥੋਂ ਆ? ਇਹਨਾਂ ਦਾ ਜਨਮ ਜਿਹੜਾ ਡਰ ਦੇ ਵਿੱਚੋਂ ਉਪਜਦਾ ਆ, ਵਹਿਮ ਭਰਮ ਤੋਂ ਉਪਜਦਾ। ਜਦੋਂ ਜਿਹੜੇ ਮਨੁੱਖ ਦੇ ਵਿੱਚ ਅੰਦਰ ਸ਼ਕਤੀ ਨਹੀਂ ਹੁੰਦੀ ਮੁਸ਼ਕਲ ਨੂੰ ਫੇਸ ਕਰਨ ਦੀ, ਜਾਂ ਉਹ ਯੋਗ ਨਹੀਂ ਹੁੰਦਾ, ਜਾਂ ਉਹ ਲੋਕ ਹਮਦਰਦੀ ਭਾਲਦਾ ਰਹਿੰਦਾ, ਤੇ ਉਹ ਜਨਮ ਦਿੰਦਾ ਵਾ ਅਜਿਹੇ ਵਹਿਮਾਂ ਭਰਮਾਂ ਤੇ ਡਰ ਨੂੰ। ਇਸ ਕਰਕੇ ਵੀਰੋ ਜੇ ਆਪਾਂ ਜੀਵ ਵਿਗਿਆਨ ਵਾਲੇ ਜਾਈਏ ਤੇ ਜੀਵ ਵਿਗਿਆਨ ਵਿੱਚ ਵੀ ਸਲੇਡੇ ਦਾ ਕਿਤੇ ਨਹੀਂ ਜ਼ਿਕਰ ਆਉਂਦਾ ਕਿ sleda ਹੁੰਦਾ, ਸਲੇਡੀ ਹੁੰਦੀ, ਉਹਦੇ ਗਾੜੀ ਬੱਚੇ ਜਨਮ ਲੈਂਦੇ ਨੇ, ਇੱਦਾਂ ਜਾਂ ਉਹ ਰਹਿੰਦੇ ਨੇ। ਉਹ ਜੀਵ ਵਿਗਿਆਨ ਜਾਂ ਉਹ 'ਚ ਸਾਨੂੰ ਕਿਤੇ ਨਹੀਂ ਲੱਭਦਾ। ਤਾਂ ਫਿਰ ਇਹ ਫਿਰ ਜਦੋਂ ਸਾਨੂੰ ਜੀਵ ਵਿਗਿਆਨ 'ਚ ਨਹੀਂ ਉਹਦੀ ਕੋਈ ਵੀ ਤੱਥ ਲੱਭਦੇ, ਤੇ ਫਿਰ ਉਸ ਨੂੰ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਇੱਦਾਂ ਦਾ ਕੋਈ ਜਾਨਵਰ ਹੁੰਦਾ ਆ ਜਿਹੜਾ ਕਿ ਉਹ ਰੰਗ ਰੂਪ ਬਦਲਦਾ ਰਹਿੰਦਾ। ਇਹਦਾ ਸਪਸ਼ਟ ਜਿਹਾ ਅਰਥ ਇਹ ਹੈ ਕਿ ਇਹ ਇੱਕ ਡਰ ਵਿੱਚੋਂ ਉਪਜਿਆ ਹੋਇਆ ਵਹਿਮ ਆ, ਜਿਹੜਾ ਮਨੁੱਖ ਨੂੰ ਕਮਜ਼ੋਰ ਕਰਨ ਦੇ ਲਈ, ਮਨੁੱਖ ਨੂੰ ਡਰਾਉਣ ਦੇ ਲਈ, ਮਨੁੱਖ ਨੂੰ ਨੀਵਾਂ ਕਰਨ ਦੇ ਲਈ, ਮਨੁੱਖ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਇਹ ਉਪਜਿਆ ਗਿਆ ਹੈ। ਤੇ ਇਸ ਕਰਕੇ ਮੈਂ ਸਮਝਦਾ ਕਿ ਸਾਨੂੰ ਇਹ ਸਲੇਡੇ ਵਾਲੇ ਚੱਕਰ ਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਸਲੇਡਾ ਨਾਂ ਦਾ ਕੋਈ ਵੀ ਜੀਵ ਨਹੀਂ ਹੁੰਦਾ। ਸਾਨੂੰ ਇਹਨਾਂ ਵਹਿਮਾਂ ਭਰਮਾਂ ਤੋਂ ਬਾਹਰ ਨਿਕਲ ਕੇ ਜ਼ਿੰਦਗੀ ਦੇ ਅਗਾਂਹ ਪਹਿਲੂ ਤੇ ਵਧਣਾ ਚਾਹੀਦਾ। ਅਕਸਰ ਕਿਹਾ ਜਾਂਦਾ ਕਿ ਜਿਹੜਾ ਮਨੁੱਖ ਸਮੇਂ ਤੋਂ ਪਹਿਲਾਂ ਮਰ ਜਾਂਦਾ, ਜਿਹਦੀ ਗਤੀ ਨਹੀਂ ਹੁੰਦੀ, ਭਾਵ ਜਿਹਦੀ ਉਮਰ ਜਿਹੜੀ ਆ, ਜਿਵੇਂ ਮੰਨ ਲਓ ਕਿਸੇ ਦੀ ਉਮਰ ਸੱਤਰ ਸਾਲ ਆ ਤੇ ਉਹ ਬਾਰਾਂ ਤੇਰਾਂ ਸਾਲਾਂ 'ਚ ਮਰ ਗਿਆ ਤੇ ਉਹ ਸਲੇਡਾ ਜਾਂ ਕਿਸੇ ਭੂਤ ਆਤਮਾ 'ਚ ਬਣ ਜਾਊ। ਵੀਰੋ, ਜੇ ਇਦਾਂ ਹੁੰਦਾ, ਕਿੰਨੇ ਲੋਕ ਗੁਨਾਹ ਕਰਦੇ ਨੇ ਨਿੱਕੇ ਨਿੱਕੇ ਬੱਚਿਆਂ ਦੇ ਉੱਪਰ, ਉਹਨਾਂ ਨਾਲ ਕੁਛ ਅਜਿਹਾ ਕਰਕੇ ਉਹਨਾਂ ਨੂੰ ਮਾਰ ਦਿੰਦੇ ਨੇ। ਤੇ ਜੇ ਉਹਨਾਂ ਦੀ ਇੱਦਾਂ ਲੰਬੀ ਉਮਰ ਦਾ ਕੋਈ ਚੱਕਰ ਹੁੰਦਾ, ਇਸ ਤਰ੍ਹਾਂ ਦੀ ਕੋਈ ਉਹਨਾਂ ਦੇ ਵਿੱਚੋਂ ਆਤਮਾ, ਭੂਤ, ਪ੍ਰੇਤ, ਸਲੇਡਾ ਨਿਕਲਦਾ ਹੁੰਦਾ, ਤਾਂ ਫਿਰ ਉਹਨਾਂ ਨੇ ਉਸੇ ਵੇਲੇ ਨਿਕਲ ਕੇ ਉਹਦਾ ਗਲ ਘੁੱਟ ਦਿਆ ਕਰਨਾ, ਉਹਨਾਂ ਨੂੰ ਮਾਰ ਦਿਆ ਕਰਨਾ ਸੀ, ਉਹਨਾਂ ਦਾ ਬਦਲਾ ਲੈ ਲਿਆ ਕਰਨਾ ਸੀ। ਕੀ ਉਹ ਬਦਲਾ ਨਹੀਂ ਲਵੇਗਾ? ਉਹ ਤੋਂ ਵੱਡਾ ਦੁਸ਼ਮਣ ਕੌਣ ਹੋ ਸਕਦਾ ਉਸ ਮਨੁੱਖ ਦਾ ਜਿਹਨੂੰ ਮਾਰ ਦਿੱਤਾ ਗਿਆ ਹੋਵੇ? ਬਹੁਤ ਸਾਰੇ ਲੋਕਾਂ ਦੇ ਅਣਗਿਣਤ ਜਿਹੜੀਆਂ ਨੇ ਅਜਿਹੀਆਂ ਮੌਤਾਂ ਹਰ ਰੋਜ਼ ਵਾਪਰਦੀਆਂ ਨੇ। ਫਿਰ ਉਹ ਤੇ ਆਪਣਾ ਬਦਲਾ ਖੁਦ ਲੈ ਲਿਆ ਕਰਨਾ ਸੀ, ਫਿਰ ਤੇ ਕੋਈ ਕਹਾਣੀ ਮੁੱਕ ਜਾਣੀ। ਪਰ ਇੱਦਾਂ ਕਦੀ ਨਹੀਂ ਹੋਇਆ ਕਿ ਕਿਸੇ ਆਤਮਾ ਨੇ ਆ ਕੇ ਕਿਸੇ ਬੰਦੇ ਕੋਲੋਂ ਬਦਲਾ ਲੈ ਲਿਆ ਹੋਵੇ। ਕਹਿਣ ਤੋਂ ਭਾਵ ਫਿਰ ਚਾਹੀਦਾ ਤਾਂ ਹੈਗਾ ਸੀ ਕਿ ਉਹ ਭਾਵੇਂ ਸਲੇਡੇ ਦਾ ਰੂਪ ਧਾਰ ਲੈਂਦੇ, ਭਾਵੇਂ ਕਿ ਇੱਛਾਧਾਰੀ ਸੱਪ ਦਾ ਧਾਰ ਲੈਂਦੇ, ਭਾਵੇਂ ਕੋਈ ਵੀ ਰੂਪ ਧਾਰ ਕੇ ਬਦਲਾ ਲੈ ਲੈਂਦੇ, ਤਾਂ ਫਿਰ ਉਹ ਗੱਲ ਜਿਹੜੀ ਤੱਥਾਂ ਤੇ ਆਧਾਰ ਤੇ ਸਾਬਤ ਹੋ ਜਾ ਕਰਨੀ ਸੀ। ਮੈਂ ਸਮਝਦਾ ਕਿ ਸਾਨੂੰ ਅਜਿਹੇ ਵਹਿਮਾਂ ਭਰਮਾਂ ਤੋਂ ਬਾਹਰ ਨਿਕਲ ਕੇ ਬਾਬੇ ਨਾਨਕ ਦੇ ਉਹਨਾਂ ਨਿਯਮਾਂ ਦੇ ਨਾਲ ਚੱਲਣਾ ਚਾਹੀਦਾ ਜਿਹੜੇ ਨਿਯਮ ਸਮਾਜ ਲਈ ਵਧੀਆ ਨੇ, ਲੋਕਾਂ ਲਈ ਵਧੀਆ ਨੇ, ਨਵੀਂ ਸੋਚ ਦਾ ਵਧੀਆ ਨੇ। ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਵਹਿਮਾਂ ਭਰਮਾਂ ਦੇ ਖਿਲਾਫ ਜੋ ਜੰਗ ਛੇੜੀ ਸੀ, ਉਹ ਅੱਜ ਵੀ ਸਾਰਥਕ ਆ, ਅੱਜ ਵੀ ਲੋਕਾਂ ਨੂੰ ਬਾਹਰ ਕੱਢੀ ਜਾਂਦੀ ਹੈ। ਜਿੱਦਾਂ ਪਿਛਲੇ ਕਿਹਾ ਜਾਂਦਾ ਹੈ ਕਿ ਤੁਹਾਡੇ ਵੱਡੇ ਨੂੰ ਉੱਥੇ ਤੱਕ ਪਾਣੀ ਪਹੁੰਚਾਉਣਾ ਆ, ਤੁਹਾਡੇ ਉੱਥੇ ਦੁੱਧ ਦੀ ਕਮੀ ਆ ਗਈ, ਸਾਨੂੰ ਗਾਂ ਦੇ ਦਿਓ ਜਾਂ ਸਾਨੂੰ ਰਾਸ਼ਨ ਦੇ ਦਿਓ, ਤੁਹਾਨੂੰ ਵੀ ਉਹਨਾਂ ਨੂੰ ਭੁੱਖਾ ਰਹਿ ਗਿਆ, ਉਹਨੂੰ ਜੁੱਤੇ ਚਾਹੀਦੇ, ਕੱਪੜੇ ਚਾਹੀਦੇ। ਅੱਜ ਸਾਰਾ ਕੁਝ ਪਤਾ ਲੱਗ ਗਿਆ ਨਾ ਲੋਕਾਂ ਨੂੰ ਕਿ ਉਹ ਸਾਰੇ ਵਹਿਮ ਭਰਮ ਸੀ। ਇਸ ਕਰਕੇ ਮੈਂ ਸਮਝਦਾ ਕਿ ਸਾਨੂੰ ਇਹਨਾਂ ਵਿਸ਼ਿਆਂ ਤੇ ਸੋਚਣਾ ਚਾਹੀਦਾ। ਇਹ ਵਿਸ਼ੇ ਜਿਹੜੇ ਨੇ ਸਾਡੀ ਜ਼ਿੰਦਗੀ ਨੂੰ ਸੁਖਾਲਾ ਤੇ ਉੱਚਾ ਤੇ ਵਧੀਆ ਬਣਾਉਣ ਵਿੱਚ ਸਾਰਥਕ ਨੇ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਵੀਰ principal Bachittar Singh Tarsikka ਆਸ ਕਰਦਾ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਮਿੱਠਾ ਜਿਹਾ ਰਿਸ਼ਤਾ ਜਿਹੜਾ ਬਣਾ ਕੇ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।